ਐਮੀ ਵਿਰਕ ਨੇ 200 ਢਾਣੀਆਂ, 200 ਡੇਰੇ ਅਡਾਪਟ ਕੀਤੇ ਵੀ ਮੈਂ ਬਣਾ ਕੇ ਦੇਊਂਗਾ।
ਠੀਕ ਹੈ।
ਦਿਲਜੀਤ ਨੇ 10 ਪਿੰਡ ਕਹਿਤੇ ਵੀ ਜੋ ਜੋ ਨੁਕਸਾਨ ਹੈ ਮੈਂ ਝੱਲੂੰਗਾ।
ਜੀ।
ਏਪੀ ਢਿੱਲੋਂ, ਕਰਨ ਔਜਲਾ, ਰਣਜੀਤ ਬਾਵਾ। ਰਣਜੀਤ ਬਾਵਾ ਨੇ ਕਿਹਾ ਜਿੰਨੇ ਚੈਰਿਟੀ ਸ਼ੋਅ ਲਵਾਣੇ ਲਵਾ ਲਓ, ਪੰਜਾਬ ਵਾਸਤੇ ਮੈਂ ਕਰਦਾ। ਗਿੱਪੀ ਗਰੇਵਾਲ ਉੱਥੇ ਤੂੜੀ ਭੇਜਦਾ ਫਿਰਦਾ ਸੀਗਾ ਕੱਲ, 10 ਟਰੱਕ ਭੇਜੇ ਹੋਣੇ, ਲੱਗੇ ਪਏ ਆ ਸਾਰੇ। ਕੋਈ ਐਸਾ ਬੰਦਾ ਹੀ ਨਹੀਂ। ਕੋਈ ਵਿੱਕੀ ਕੌਸ਼ਲ ਦਾ ਫੋਨ ਆਇਆ ਉਹਨਾਂ ਦੀ ਟੀਮ ਦਾ ਅੱਜ ਮੈਨੂੰ ਵੀ ਦੱਸੋ ਅਸੀਂ ਕੀ ਕਰ ਸਕਦੇ ਆ। ਐਮੀ ਵਿਰਕ ਨੇ ਤੋਂ ਉਹਨਾਂ ਨੇ ਪੁੱਛਿਆ ਤੇ ਇਹ ਗੱਲਬਾਤ। ਤਾਂ ਮੈਂ ਇਹ ਕਹਿ ਰਿਹਾ ਕਿ ਕਿੰਨੇ ਵੱਡੇ ਪੱਧਰ ਤੇ ਬੀ ਪ੍ਰੈਕ ਦਾ ਫੋਨ ਆਇਆ ਕਿ ਵੀਰੇ ਦੱਸੋ ਯਾਰ ਚਾਹੀਦਾ ਕੀ ਆ, ਅਸੀਂ ਖੜੇ ਆ, ਹਨਾ। ਇਹ ਉਹ ਲੋਕ ਨੇ ਮਿੱਕੇ ਹੋਣਾਂ ਨੂੰ ਜਿਨ੍ਹਾਂ ਨੂੰ ਅਸੀਂ ਮਹੀਨਾ ਪਹਿਲਾਂ ਗਾਲਾਂ ਕੱਢ ਰਹੇ ਸੀ, ਚਲੋ ਆ ਗਏ, ਚੰਗੀ ਗੱਲ ਹੈ ਕਿ ਉਹ ਪੰਜਾਬ ਖਾਤਰ ਆ ਕੇ ਖੜੇ ਆ। ਸੋ ਮੈਨੂੰ ਇਹ ਲੱਗਦਾ ਕਿ ਇਹ ਹਰ ਵੇਲੇ ਨਿੰਦਣਾ, ਭੰਡਣਾ, ਮਾੜਾ ਕਹਿਣਾ, ਭੰਡ ਕਹਿ ਦੇਣਾ, ਕੰਜਰ ਕਹਿ ਦੇਣਾ, ਇਹ ਸ਼ਬਦ ਨਹੀਂ ਵਰਤਣੇ ਚਾਹੀਦੇ। ਇਹ ਲੋਕ ਆ ਕੇ ਖੜੇ। 5 ਲੱਖ ਦਾ ਇੱਕ ਟਰੱਕ 5.5 ਲੱਖ ਦਾ ਆਉਂਦਾ, ਅੱਜ ਉਹ ਤਾਰਾ ਫੀਡ ਵਾਲਿਆਂ ਨੇ ਪਾਇਆ, ਐਮੀ ਵਿਰਕ ਨੇ ਉਹ ਦੋ ਭੇਜੇ ਆ, ਤੁਸੀਂ ਦੇਖੋ 1 ਮਿੰਟ ਲਾਇਆ ਉਹਨੇ ਵੀ ਯਾਰ ਮੇਰੇ ਪੰਜਾਬ ਖਾਤਰ। ਸੋ ਹਰ ਵਾਰੀ ਨੈਗੇਟਿਵ ਵੀ ਨਾ ਹੋਇਆ ਕਰੀਏ, ਲੋਕਾਂ ਪ੍ਰਤੀ ਚੰਗਾ ਵੀ ਸੋਚੀਏ, ਚੰਗਾ ਵੀ ਬੋਲੀਏ।